ਜਿਹੜੇ ਅਸਲੀ ਡਰੱਗ ਤਸਕਰ ਨੇ, ਉਹ ਖੁਦ ਵੇਚਣ ਨਹੀਂ ਆਉਂਦੇ ਜੀ। ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ, ਸਮਾਨ ਸਪਲਾਈ ਕਰਨ ਵਾਲੇ। 2-3 ਗ੍ਰਾਮ 400-500 ਰੁਪਏ ਦੀ ਮਿਲ ਜਾਂਦੀ ਸੀ। ਬੱਚਾ, ਉਮਰ ਇਹੋ ਜਿਹੀ ਸੀ, ਟੀਨੇਜ ਉਮਰ ਸੀ, ਮਾਪਿਆਂ ਤੋਂ ਤੇਲ ਦੇ ਬਹਾਨੇ, ਮੈਂ ਮੋਟਰਸਾਈਕਲ 'ਚ ਤੇਲ ਪਵਾਉਣਾ ਹੈ, ਮੇਰੇ ਦੋਸਤ ਦਾ ਬਰਥਡੇ ਹੈ, ਇਸ ਚੱਕਰ 'ਚ 400-500 ਰੁਪਇਆ ਲੈ ਲੈਂਦੇ ਸੀ। ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ 3-4 ਮਹੀਨਿਆਂ ਬਾਅਦ, ਜਦੋਂ ਉਹਦੀਆਂ ਜੇਬਾਂ 'ਚੋਂ ਗਲਤ ਕਿਸਮ ਦੀਆਂ ਪੁੜੀਆਂ ਨਿਕਲਣ ਲੱਗ ਜਾਂਦੀਆਂ ਸੀ, ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵੀ ਜਵਾਕ ਗਲਤ ਸੰਗਤ 'ਚ ਪੈ ਗਿਆ। ਮਾਪਿਆਂ ਕੋਲੇ ਕੀ ਰਾਹ ਸੀਗਾ? ਮਾਪਿਆਂ ਕੋਲੇ ਇੱਕੋ ਹੀ ਰਾਹ ਸੀ, ਇਹਦੇ ਪੈਸੇ ਬੰਦ ਕਰ ਦਿਓ, ਇਹਨੂੰ ਪੈਸੇ ਨਾ ਦਿਓ। 200, 300, 400 ਰੁਪਇਆ ਜਿਹੜਾ ਲੈ ਕੇ ਜਾਂਦਾ ਸੀ, ਉਹ ਦੇਣਾ ਬੰਦ ਕਰਤਾ। ਬੜੀ ਸੀਰੀਅਸਲੀ, ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ। 400-500 ਦੇਣਾ ਬੰਦ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ। ਉਹ ਜਿਹੜੇ ਚਿੱਟੇ ਵਾਲੇ ਸੀ, ਉਹ ਕਹਿੰਦੇ ਕੰਮ ਕਰ, ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਨੂੰ ਤਾਂ ਮੇਰੇ ਘਰ ਦੇ ਲੜ ਪਏ ਮੇਰੇ ਨਾਲ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਹ ਕਹਿੰਦੇ ਤੂੰ 2-3 ਗ੍ਰਾਮ ਦੀ ਬਜਾਏ ਤੂੰ 5 ਗ੍ਰਾਮ ਲੈ ਲਾ, ਤੂੰ ਐਂ ਕਰ, 2 ਗ੍ਰਾਮ ਤੇਰਾ, 3 ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ, ਤੂੰ ਕਿਸੇ ਹੋਰ ਨੂੰ ਲਾ, ਕਿਸੇ ਹੋਰ ਨੂੰ ਨਸ਼ਾ ਲਾ। ਜਿਵੇਂ ਇੱਕ ਐਮਵੇ ਕੰਪਨੀ ਨਹੀਂ ਸੀ, ਮੈਂ ਐਮਵੇ ਕੰਪਨੀ ਨੂੰ ਨਸ਼ੇ ਨਾਲ ਨਹੀਂ ਜੋੜ ਰਿਹਾ, ਵੀ ਤੁਸੀਂ ਦੋ ਤਿੰਨ ਸਾਨੂੰ ਗਾਹਕ ਦਿਓ। ਉਹ ਐਂ ਕਰਕੇ ਨਾ ਜੀ, ਇਹ ਚੇਨ ਰਿਐਕਸ਼ਨ ਹੋ ਗਿਆ ਜੀ, ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਪਦੇ 2 ਗ੍ਰਾਮ ਵਾਸਤੇ ਕਿਸੇ ਨੂੰ 3 ਗ੍ਰਾਮ ਵੇਚ ਰਿਹਾ। ਫਿਰ ਉਹਨੂੰ ਕਿਹਾ ਗਿਆ, ਜਦੋਂ ਉਹਦੇ ਕੋਲੇ ਪੈਸੇ ਮੁੱਕ ਗਏ, ਵੀ ਤੂੰ ਅੱਗੇ ਕਰ। ਕਰਦੇ ਕਰਾਉਂਦੇ, ਕਰਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਤਾਂ ਬੱਚੇ ਹੀ ਐਂ ਟੀਕਾ ਰਹਿ ਜਾਂਦਾ ਸੀਗਾ। ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ, ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ, ਟੀਕਾ, ਅੱਧਾ ਟੀਕਾ ਲੱਗਿਆ ਹੁੰਦਾ ਹੈ, ਅੱਧਾ ਉਹਦੇ ਵਿੱਚ ਹੀ ਹੁੰਦਾ ਹੈ। ਤਾਂ ਕੈਪਟਨ ਸਾਹਿਬ ਕਹਿੰਦੇ, ਇਹ ਕਿਹੜੀ ਡਰੱਗ ਹੈ?
ਮੈਂ ਕਿਹਾ, ਸਰ, ਇਹ ਮੈਂ ਦੱਸੂਗਾ। ਸਰ, ਅੱਧਾ ਟੀਕਾ ਤਾਂ ਖਾਲੀ ਪਿਆ ਵਿੱਚ, ਤੁਸੀਂ ਪਤਾ ਕਰ ਲਓ। ਸਰ, ਡਰੱਗ ਪਤਾ ਕਿਹੜੀ? ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰੱਗ, ਹਾਥੀਆਂ ਨੂੰ ਬੇਹੋਸ਼ ਕਰਨ ਵਾਲੀ ਡਰੱਗ। ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ? ਮੈਂ, ਕੈਪਟਨ ਸਾਹਿਬ, ਉਹ ਡਰੱਗ ਹੈ ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਦੀ ਹੈ ਤੇ ਸਾਡੇ ਬੱਚੇ ਅੱਧਾ ਕੁ ਲਾਉਂਦੇ ਐ, ਅੱਧਾ ਕੁ ਬਸ ਇੱਥੇ ਹੀ ਰਹਿ ਜਾਂਦਾ ਤੇ ਬਸ ਡੈੱਡ ਬੋਡੀ ਮਿਲਦੀ ਹੈ ਬਸ। ਲੱਖਾਂ ਘਰਾਂ 'ਚ ਸੱਥਰ ਵਿਛਾ ਤੇ ਜਨਾਬ। ਆਉਂਦਾ ਕਿੱਥੋਂ ਸੀ? ਲਿਆਉਂਦਾ ਕੌਣ ਸੀ? ਸਰਕਾਰਾਂ, ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ, ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ। 7 ਸਾਲ ਦੇ, 5 ਸਾਲ ਦੇ ਜਵਾਕ ਤੋਂ ਪੁੱਛ ਲਓ, ਚਿੱਟੇ ਦਾ ਮਤਲਬ ਨਾਭਾ। ਨਾਭੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਭੇ ਬੈਠਾ ਹੈ, ਮੈਂ ਉਹਦੀ ਗੱਲ ਕਰਦਾ। ਕਿਉਂ ਹੋ ਗਿਆ ਜੀ ਇਹ? ਇਹ ਸੱਤੇ ਪਿੰਦੀ, ਇਹ ਭੋਲੇ, ਇਹ ਕਿੱਥੋਂ ਆ ਗਏ? ਕੋਰੀਅਰ ਸੀਗੇ ਇਹ। ਉਹਨਾਂ ਨੂੰ ਭੁੱਸ ਪੈ ਗਿਆ ਵੇਚਣ ਦਾ, ਉਹ ਚੋਂ ਪੈਸੇ ਆ ਗਏ ਜਨਾਬ। ਅਸੀਂ ਤਾਂ ਹੁਣ ਫੜ ਕੇ ਦੇਖਿਆ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ। ਕਾਰਨ ਇਹ ਹੈ, ਇਹ ਤੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀਆਂ ਸੀ, ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ। ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ।